ਇੱਧਰ ਅੰਦਰ ਅੰਦਰ। ਹਾਂ ਆ ਦੇਖੋ ਜੀ, ਇਹ ਤਾਂ ਪੂਰੀ ਗੱਲ ਮੰਨਦੀ ਆ ਸਾਡੀ ਲਈ ਇਹ। ਓ ਦੇਖ ਕਿਵੇਂ ਚਾਵਲਦੀ ਆ ਹੁਣ ਨਹਾ ਕੇ। ਚੱਲ। Welcome back my YouTube channel ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈਗਾ। ਤੇ ਅੱਜ ਕਾਫੀ ਦਿਨਾਂ ਬਾਅਦ ਆਪਾਂ ਵਲੌਗ ਬਣਾਉਣਾ ਸ਼ੁਰੂ ਕੀਤਾ ਹੈਗਾ। ਤੇ ਅੱਜ ਸੀਗਾ ਮੈਂ ਘਰੇ ਤੇ ਮੈਂ ਕਿਹਾ ਚੱਲ ਨਾਲੇ ਅੱਜ ਫਰੀ ਆਂਗੇ ਤੇ ਮੈਕਸੀ ਨੂੰ ਨਮਾ ਦਈਏ ਤੇ ਥੋੜਾ ਜਿਹਾ ਖੁਸ਼ਬੂ ਜੀ ਪਾ ਦਈਏ ਉਹਦੇ 'ਚ, ਤੇ ਥੋੜਾ ਜਿਹਾ ਸਮੈਲ ਜੀ ਆ ਰਹੀ ਸੀਗੀ, ਕਾਫੀ ਦਿਨ ਹੋ ਗਏ ਨਹਾਈ ਨਹੀਂ ਹੈਗੀ ਸੀਗੀ। ਮੈਂ ਕਿਹਾ ਚਲੋ ਅੱਜ ਨਮਾ ਦਈਏ। ਤੇ ਉਹਦੇ ਵਾਸਤੇ ਆਪਾਂ ਲੈ ਕੇ ਆਏ ਹਾਂ ਕੱਲ ਇਹ ਸ਼ੈਂਪੂ, ਤੇ ਇਹਦੇ ਨਾਲ ਆਪਾਂ ਨਮਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਮੇਰੀ ਮੈਕਸੀ। ਕਾਫੀ ਟਾਈਮ ਹੋ ਗਿਆ ਲਿਆਂਦੀ ਨੂੰ ਤਾਂ ਵੈਸੇ, ਤੇ ਅੱਜ ਮੈਨੂੰ ਨਮਾਉਣ ਲੱਗ ਰਹੇ ਹੈਗੇ।
ਵਲੋਗਿੰਗ ਯਾਰ, ਇੰਨੀ ਦਿੱਕਤ ਕਰਨ ਦੀ ਕੀ ਲੋੜ।
ਤੇ ਆਹ ਸੋਨੂੰ ਵੀਰੇ ਮੁੰਡਾ ਦੇਖ ਗਿਆ ਹੋਣਾ, ਦੇਖੋ ਮੈਨੂੰ ਸਪੈਸ਼ਲ ਬਲੌਗ ਬਣਾਉਂਦੇ ਨੂੰ ਦੇਖ ਕੇ ਆ ਗਿਆ, ਕਹਿੰਦਾ ਬਾਈ, ਕਹਿੰਦਾ ਬਲੌਗ ਬਣਾ ਰਿਹਾ। ਕੀ ਹਾਲ ਆ?
ਵਧੀਆ।
ਹੋਰ ਨਵੀਂ ਤਾਜੀ?
ਬਸ ਪੋਲੋ ਗਰਾਊਂਡ ਤੋਂ ਆਇਆ ਸੀ ਮੇਰਾ।
ਹੈਂ, ਕਿ ਉੱਥੇ ਕਰਨਾ
ਉੱਥੇ ਅੱਜ ਮੈਰਾਥਨ ਸੀ।
ਕੀ ਸੀਗਾ ਉਹ?
ਮੈਰਾਥਨ 300 ਮੀਟਰ ਭੱਜਣਾ।
ਅੱਛਾ, ਭੱਜ ਕੇ ਆਇਆ, ਹਾਰ ਗਿਆ?
ਨਾ, ਰੇਸ ਨਹੀਂ ਤੀ, ਉਹ ਨਸ਼ਾ ਛਡਾਓ।
ਹਾਂ, ਨਸ਼ਾ ਛਡਾਓਗੇ ਅੰਦਰ ਛੱਡਦਾ ਫਿਰ ਨਸ਼ਾ ਨੁਸ਼ਾ ਜਿਹੜੀ ਕੋਲੀ ਪਾ ਲਾਉਣਾ।
ਹਾਂ, ਛੱਡਤੇ ਹੋਣਗੇ, ਕੀ ਪਤਾ।
ਤੈਨੂੰ ਪੁੱਛ ਰਿਹਾ ਮੈਂ, ਤੂੰ ਛੱਡਤੀ ਆ ਨਾ ਜਿਹੜੀ ਕੋਲੀ ਪਾ ਲਾਉਣਾ?
ਮੈਂ ਕਿਹੜਾ ਲਾਨਾ।
ਕਹ ਮੈਂ ਕਿਹੜਾ ਲਾਉਣਾ, ਲਾਉਂਦਾ ਤੁਸੀਂ ਆ ਤੂੰ। ਆਹ ਦੇਖਾ ਹੁਣ ਫੇਰ ਲਾਉਣ ਲੱਗਿਆ ਹੈਗਾ ਅੱਜ ਭਾਗ ਫਿਰ ਠੀਕ ਆ।
ਨਾ ਜਿੱਪਾ।
ਮੈਂ ਤਾਂ ਯਾਰ ਮੈਕਸੀ ਨੂੰ ਸਾਡੀ ਨੂੰ ਨਮਾਉਣ ਲੱਗਿਆ ਸੀ, ਮੈਂ ਚੱਲ ਨਮਾ ਦਿਆ।
ਨਵਾ
ਮੈਕਸੀ ਚੱਲ ਉੱਠ, ਮੈਕਸੀ ਚੱਲ ਉੱਠ, ਖੜਿਆ ਮੈਂ ਪਹਿਲਾਂ। ਆਹ ਦੇਖੋ ਇੱਧਰ ਆ ਗਿਆ ਸਾਡਾ ਸ਼ਿਕਾਰੀ।
ਟੈਨਸ਼ਨ, ਲੋਕਾਂ ਨੂੰ ਟੈਨਸ਼ਨ, ਲੋਕਾਂ ਨੂੰ ਟੈਨਸ਼ਨ ਦੇ ਦਿੰਦਾ।
ਚਲੋ ਟੈਨਸ਼ਨ, ਤੂੰ ਬਾਹਰ ਚੱਲ, ਤੈਨੂੰ ਅਭੀ ਨਵਾਊਗਾ ਮੈਂ, ਤੈਨੂੰ ਅਭੀ ਨਵਾਊਗਾ। ਦੇਖ ਸ਼ੈਂਪੂ ਲਿਆਂਦਾ ਤੁਹਾਡੇ ਵਾਸਤੇ, ਤੈਨੂੰ ਕੱਲ ਨੂੰ ਨਵਾਊਗਾ ਤੈਨੂੰ ਅਭੀ। ਹਲੇ ਅੱਜ ਬੀਜੀ ਆ ਵੀ ਆ ਗੇੜ ਲਾਵਾਂ ਫਿਰ ਨਾ ਬਾਹਰ ਨੂੰ ਭੱਜਦੀ ਹੈਗੀ ਮੈਕਸੀ।
ਯਾਰ ਤੂੰ ਮੈਂ ਨਹੀਂ।
ਮੈਂ ਕਿਹਾ ਕਿਤੇ ਅੰਦਰ ਮੈਂ ਉਹਨੂੰ ਬਾਹਰ ਕੱਢਣਾ ਤੇ ਉਹ ਭੱਜ ਲਈ। ਚੱਲ ਮੈਕਸੀ ਆ ਜਾ ਇੱਧਰ ਇੱਧਰ। ਆ ਦੇਖ ਇਹਨੂੰ ਭੱਜਣ ਦੀ ਆਦਤ ਆ, ਕਦੇ ਕਿਧਰੇ ਕਦੇ ਕਿਧਰੇ। ਮੈਂ ਪਹਿਲਾਂ ਫਸ਼ ਚਲਾ ਦਈਏ। ਮੈਕਸੀ ਕਿੱਥੇ ਗਈ? ਐ ਮੈਕਸੀ ਉਹ ਫਿਰ ਆ ਫਿਰਦੀ ਹੈ, ਇਹਨੂੰ ਇਹੀ ਆਦਤ। ਖੜ ਜਾ, ਇੱਧਰ ਆ। ਸਾਰੇ ਕਿਤੇ ਬੰਦ ਕਰਤਾ ਮੈਂ ਪਹਿਲਾਂ ਹੀ, ਮੈਨੂੰ ਪਤਾ ਸੀ ਮੈਂ ਤੂੰ ਭੱਜੇਂਗੀ ਇੱਧਰ ਉੱਧਰ ਨੂੰ। ਚੱਲ ਨਹਾਈਏ। ਹੈਂ ਨਹਾਏਂਗੀ? ਚੱਲ ਇੱਧਰ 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 ਗੱਲ ਇੱਧਰ ਇੱਧਰ। ਇਹਨਾਂ ਸਾਰਿਆਂ ਨੂੰ ਦੱਸ ਦੇ ਕੀ ਨਾਮ ਹੈ ਤੇਰਾ? ਹੈਂ ਹੁਣ ਦੇਖ ਲੈ, ਹੁਣ ਬੋਲਦੀ ਨਹੀਂ ਹੈਗੀ। ਹੈਂ ਬੋਲ ਕੇ ਦੱਸ ਇੱਧਰ, ਮੈਂ ਕੀ ਕਰਾਂ? ਸਾਰਿਆਂ ਨੂੰ ਦੱਸ ਇੱਧਰ ਕੀ ਨਾਮ ਆ? ਮੈਕਸੀ। ਮੈਕਸੀ ਚੱਲ ਨਹਾਈਏ। ਹਾਂ ਨਿੰਦੀ ਆ ਰਹੀ ਆ ਨਾ ਨਾ ਕੇ ਸੋ ਜੀ, ਠੀਕ ਆ? ਚੱਲ ਚੱਲ ਆ ਜਾ ਹੁਣ ਇੱਧਰ ਆ ਜਾ ਯਾਰ। ਚੱਲ ਇਹਨੂੰ ਕੱਢ ਦਈਏ, ਇਹਨੂੰ ਕੱਢ ਦੇ, ਨਵਾਂ ਲਿਆਵਾਂਗਾ।
ਠੰਡ ਲੱਗਦੀ ਹੈ? ਹੈ ਮੂੰਹ ਰਹਿ ਗਿਆ ਤੇਰਾ, ਮੂੰਹ ਰਹਿ ਗਿਆ ਉੱਤ। ਆ ਜਾ, ਮੂੰਹ ਰਹਿ ਗਿਆ, ਮੂੰਹ ਧੋ ਲਾ, ਮੂੰਹ ਧੋ ਲਾ ਤੂੰ। ਡੱਬਾ ਡੱਬਾ ਹੋ ਗਿਆ ਤਾਂ ਦੇਖ ਲੈ ਤੂੰ, ਮੂੰਹ ਰਹਿ ਗਿਆ, ਮੂੰਹ ਬਸ। ਅੱਛਾ, ਮੂੰਹ ਧੋ ਲੈ, ਮੂੰਹ ਧੋ। ਇੱਧਰ ਦੇਖੀ। ਹਾਂ, ਸੋਹਣਾ ਸੋਹਣਾ ਕਾਕਾ ਹੁੰਦਾ, ਸੋਹਣਾ ਸੋਹਣਾ ਜੀ। ਇੱਧਰ ਦੇ, ਖੜ ਜਾ। ਹਾਂ, ਸੋਹਣਾ ਕਾਕਾ ਸੋਹਣਾ। ਹੂੰ, ਲੈ ਮਾੜਾ ਉੱਪਰ ਇੱਧਰ ਨੂੰ ਚੱਕ, ਗਰਦਨ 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 ਰਹਿ ਗਈ ਤੇਰੀ। ਹੂੰ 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 ਬਸ ਬਸ ਬਸ। ਹੂੰ ਆਰਾਮ ਆਉਂਦਾ ਹੈ, ਆਰਾਮ ਆਉਂਦਾ ਓਏ। ਅੱਖਾਂ ਬੰਦ ਕਰ, ਅੱਖਾਂ ਬੰਦ, ਅੱਖਾਂ ਅੱਖਾਂ ਬੰਦ, ਅੱਖਾਂ ਬੰਦ, ਅੱਖਾਂ ਬੰਦ। ਓ ਕੀ ਹੁੰਦਾ ਹੈ? ਐਂ ਕਰੀ ਜਾਂਦੀ। ਨਹਾ ਲਈ ਬਸ, ਨਹਾ ਲਈ, ਨਹਾ ਲਿਆ ਸੋਹਣਾ ਕਾਕਾ। ਲੈ ਨਹਾ ਲਿਆ ਓਏ। ਦੇਖ ਕਿਵੇਂ ਚਾਵਲ ਦੀ ਹੁਣ ਨਹਾ ਕੇ। ਚੱਲ ਚੱਲ ਅੰਦਰ ਚੱਲ, ਇੱਧਰ ਆ ਜਾ, ਇੱਧਰ ਅੰਦਰ ਅੰਦਰ। ਹਾਂ, ਆ ਦੇਖੋ ਜੀ, ਇਹ ਤਾਂ ਪੂਰੀ ਗੱਲ ਮੰਨਦੀ ਆ ਸਾਡੀ ਲਈ ਇਹ ਮੈਕਸੀ ਸਾਡੀ। ਤੇ ਇਹ ਕਰਤਾ ਜੀ ਇਹਨੂੰ ਇਹਦੇ ਵਿੱਚ ਬੰਦ। ਤੇ ਮੇਰੀ ਗੱਲ ਸੁਣ, ਆਹ ਪਾਣੀ ਰੱਖਦਾ ਤੈਨੂੰ, ਆਦਾ ਪੀ ਕੇ ਪੈ ਜਾ ਹੁਣ, ਠੀਕ ਆ? ਇੰਜੋਏ ਕਰ। ਨਵਾ ਤਾ ਅੱਜ ਤੈਨੂੰ, 2-3 ਦਿਨਾਂ ਬਾਅਦ ਨਵਾਇਆ ਜੀ ਇਹਨੂੰ। ਵੈਸੇ ਨਵਾ ਤਾਂ ਰੋਜ਼ ਦਿੰਦੇ ਆ, ਪਰ ਸ਼ੈਂਪੂ ਨਾਲ ਅੱਜ ਇਹਦਾ ਸ਼ੈਂਪੂ ਮੁੱਕਿਆ ਹੋਇਆ ਸੀਗਾ, ਅੱਜ ਨਵਾਇਆ। ਤੇ ਹੁਣ ਇਹਦਾ ਹੋਇਆ ਟਾਈਮ ਪੂਰਾ, ਹੁਣ ਆਪਦਾ ਵੀ ਪੈ ਜਾ, ਠੀਕ ਆ? ਤੇ ਬਲੌਗ ਸੀਗਾ ਜੀ ਇੰਨਾ, ਤੇ ਵਧੀਆ ਲੱਗਾ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ। ਤੇ ਜਿਨ੍ਹਾਂ ਨੇ ਕੋਈ ਜਾਨਵਰ ਰੱਖੇ ਹੋਏ ਆਗੇ, ਤੇ ਉਹ ਹੁਣ ਗਰਮੀ ਹੈਗੀ ਤੇ ਜਾਨਵਰਾਂ ਦਾ ਧਿਆਨ ਰੱਖੋ, ਨਵਾਓ ਟਾਈਮ ਸਿਰ, ਰੋਟੀ ਪਾਣੀ ਉਹਨਾਂ ਨੂੰ ਟਾਈਮ ਸਿਰ ਖਵਾਓ, ਤੇ ਨਹੀਂ ਤੁਹਾਨੂੰ ਪਤਾ ਹੀ ਹੈ ਗਰਮੀ ਦੇ ਵਿੱਚ ਤਾਂ ਜਾਨਵਰ ਬਹੁਤ ਛੇਤੀ ਬਿਮਾਰ ਹੁੰਦੇ ਨੇਗੇ। ਤੇ ਧਿਆਨ ਰੱਖੋ ਬਸ ਜਾਨਵਰਾਂ ਦਾ ਤੇ ਆਪਣੇ ਆਪਣੇ ਜਾਨਵਰ ਦਾ, ਜਿਵੇਂ ਕਿ ਜਿਹਨੇ ਜੋ ਵੀ ਰੱਖਿਆ ਹੋਇਆ, ਕੁੱਤਾ, ਬਿੱਲੀ, ਜੋ ਵੀ ਰੱਖਿਆ ਹੋਇਆ ਨਾ। ਤੇ ਬਸ ਅੱਜ ਫ੍ਰੀ ਸੀਗੇ ਤਾਂ ਕਰਕੇ ਆਪਾਂ ਨੇ ਨਵਾਤੇ। ਉਹ ਤਾਂ ਨਵਾਉਣ ਨਾਲ ਤਾਂ ਮੈਨੂੰ ਰੋਜ਼ ਵਾਂਗੂ ਹੀ ਹੈਗਾ, ਦੂਜੇ ਤੀਜੇ ਦਿਨ ਨਵਾ ਦਿੰਦੇ ਆ। ਤੇ ਇਹਦਾ ਸ਼ੈਂਪੂ ਮੁੱਕਿਆ ਸੀਗਾ, ਸ਼ੈਂਪੂ ਨਾਲ ਅੱਜ ਨਵਾਤਾ, ਨਾਲੇ ਮੈਂ ਕਿਹਾ ਬਹਾਨੇ ਨਾਲ ਬਲੌਗ ਬਣ ਗਿਆ ਇਹਦੇ ਨਾਲ। ਤੇ ਬਾਕੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸੋ, ਠੀਕ ਹੈ ਜੀ।